ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਆ ਜੀ ਆਪਾਂ ਨੇ ਵਿਆਹਾਂ ਸ਼ਾਦੀਆਂ ਵਾਲੀ ਹਲਵਾਈ ਸਟਾਈਲ mix veg sabji, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਠੀਕ ਹੈ ਜੀ, ਤੁਸੀਂ ਕਲਰ ਚੈੱਕ ਕਰੋ ਸਬਜ਼ੀ ਦਾ, ਕਿੰਨਾ ਪਿਆਰਾ, ਕਿੰਨਾ ਵਧੀਆ ਕਲਰ ਆਇਆ। ਤੇ ਜੇ ਤੁਸੀਂ halwai style mix veg sabji ਸਿੱਖਣੀ ਹੈ ਜੀ, ਠੀਕ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਹਾਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਠੀਕ ਹੈ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ halwai style mix veg sabji ਕਿਵੇਂ ਬਣਦੀ ਆ ਤੇ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਮਿਕਸ ਵੈਜੀਟੇਬਲ ਬਣਾਉਣ ਵਾਸਤੇ, ਯਾਨੀ ਕਿ ਮਿਕਸ ਸਬਜ਼ੀ ਬਣਾਉਣ ਵਾਸਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ, ਚਾਰ ਇੱਥੇ ਮੈਂ ਗਾਜਰਾਂ ਕੱਟ ਲਈਆਂ, ਇਸ ਤਰੀਕੇ ਦੀਆਂ ਕੱਟ ਲੈਣੀਆਂ ਬਰੀਕ ਬਰੀਕ। ਤੇ ਇੱਕ ਸ਼ਿਮਲਾ ਮਿਰਚ ਤੇ ਇੱਕ ਪਿਆਜ਼ ਹੈ, ਇਸ ਤਰੀਕੇ ਦੇ ਮੈਂ ਕੱਟ ਲਏ ਆ। ਥੋੜ੍ਹੇ ਜਿਹਾ ਆਪਣੇ ਕੋਲ ਫਰੈਸ਼ ਮਟਰ ਹੈ, ਠੀਕ ਹੈ ਜੀ, ਮਟਰ ਦਾਣਾ। ਤੇ ਇੱਕ ਕੌਲੀ ਆਪਣੇ ਕੋਲ ਫਰਾਸਬੀਨ ਫਲੀ, ਯਾਨੀ ਕਿ ਬੀਨਸ ਦੀ ਆ। ਤੇ ਉਸ ਤੋਂ ਬਾਅਦ ਤਿੰਨ ਮੀਡੀਅਮ ਸਾਈਜ਼ ਦੇ ਮੈਂ ਆਲੂ ਕੱਟ ਲਏ ਆ। ਐਨ ਚੰਗੀ ਤਰ੍ਹਾਂ ਸਾਰੀਆਂ ਸਬਜ਼ੀਆਂ ਧੋ ਜ਼ਰੂਰ ਲਿਓ। ਤੇ ਇੱਕ ਫੁੱਲ ਆਪਾਂ ਨੇ ਕੱਟ ਲਿਆ ਗੋਭੀ ਦਾ, ਠੀਕ ਹੈ ਜੀ। ਤੇ ਗ੍ਰੇਵੀ ਬਣਾਉਣ ਵਾਸਤੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਤੇ ਤਿੰਨ ਟਮਾਟਰ, ਠੀਕ ਹੈ ਜੀ, ਉਬਾਲ ਲਏ ਆ, ਬੋਇਲ ਕਰ ਲਏ ਆ। ਇਹਦੇ ਵਿੱਚ ਕੁਝ ਨਹੀਂ ਪਾਉਣਾ ਆਪਾਂ ਨੇ, ਨਾ ਨੂਣ, ਨਾ ਮਿਰਚ, ਨਾ ਹਲਦੀ, ਐਦਾਂ ਹੀ ਆਪਾਂ ਨੇ ਬੋਇਲ ਕਰ ਲੈਣੇ ਆ। ਤੇ ਇਹਨਾਂ ਦਾ ਆਪਾਂ ਬਣਾਉਂਗੇ ਪੇਸਟ, ਠੀਕ ਹੈ ਜੀ, ਗ੍ਰੇਵੀ ਵਾਸਤੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀ ਮਿਕਸ ਸਬਜ਼ੀ ਨੂੰ ਕਰਦੇ ਹਾਂ ਫਰਾਈ। ਤੇ ਸਾਰੀਆਂ ਸਬਜ਼ੀਆਂ ਨੂੰ ਫਰਾਈ ਕਰਨ ਵਾਸਤੇ ਆਪਾਂ ਜਿਹੜਾ ਵਰਤੂਗੇ ਸਰ੍ਹੋਂ ਦਾ ਤੇਲ, ਠੀਕ ਹੈ ਜੀ, ਤੁਸੀਂ ਵੀ ਸਰ੍ਹੋਂ ਦਾ ਤੇਲ ਹੀ ਵਰਤਿਓ। ਤੇ ਜਦੋਂ ਤੱਕ ਤੇਲ ਗਰਮ ਹੁੰਦਾ, ਆਪਾਂ ਇੱਕ ਜੱਗ ਦੇ ਵਿੱਚ ਜਿਹੜੇ ਆਪਾਂ ਨੇ ਪਿਆਜ਼ ਤੇ ਟਮਾਟਰ ਉਬਾਲ ਕੇ ਰੱਖੇ ਤੇ, ਠੀਕ ਹੈ ਜੀ, ਉਹ ਪਾ ਲੂੰਗੇ। ਤੇ ਤਿੰਨ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਲੂੰਗੇ। ਤੇ ਹੁਣ ਆਪਾਂ ਇਹਨਾਂ ਦਾ ਬਣਾ ਲੂੰਗੇ ਇੱਕ ਪੇਸਟ। ਤੇ ਲਓ ਜੀ, ਪੇਸਟ ਬਣ ਕੇ ਰੈਡੀ ਆ ਆਪਣਾ ਗ੍ਰੇਵੀ ਵਾਸਤੇ। ਤੇ ਲਓ ਜੀ, ਤੇਲ ਹੈ ਜਿਹੜਾ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਕਰਾਂਗੇ ਆਪਾਂ ਗੋਭੀ ਫਰਾਈ। ਤੇ ਲਓ ਜੀ, ਗੋਭੀ ਆ ਜਿਹੜੀ ਉਹ ਫਰਾਈ ਹੋ ਚੁੱਕੀ ਆ। ਹੁਣ ਆਪਾਂ ਨੇ ਇਸ ਤਰੀਕੇ ਦਾ ਕਲਰ ਹੈ ਜਿਹੜਾ ਕਰ ਲੈਣਾ ਇਹ। ਤੇ ਫਰਾਈ ਹੈ ਜਿਹੜੀ, ਠੀਕ ਹੈ ਜੀ, ਇਹਨੂੰ ਤੁਸੀਂ ਪੂਰੇ ਸੇਕ 'ਚ ਕਰਿਓ, ਠੰਡੇ ਸੇਕ 'ਮਾ ਫਰਾਈ ਨਾ ਕਰਿਓ, ਕਿਉਂਕਿ ਜੇ ਮਾੜੀ ਮੋਟੀ ਤੇਲ ਦੇ ਵਿੱਚ ਸਬਜ਼ੀ ਕੱਚੀ ਵੀ ਰਹਿ ਗਈ, ਜਦੋਂ ਆਪਾਂ ਇਹਨੂੰ ਗ੍ਰੇਵੀ ਦੇ ਵਿੱਚ ਪਾਉਂਗੇ, ਠੀਕ ਹੈ ਜੀ, ਮਾੜੀ ਮੋਟੀ ਉਸ ਟਾਈਮ ਪਕਾ ਸਕਦੇ ਹਾਂ ਆਪਾਂ ਇਹਨੂੰ, ਠੀਕ ਹੈ ਨਾ। ਕਿਉਂਕਿ ਜੇ ਆਪਾਂ ਨੇ ਹੁਣ ਇਹ ਮਤਲਬ ਘੱਟ ਠੰਡੇ ਤੇਲ ਮਾ ਫਰਾਈ ਕਰੀ ਤਾਂ ਇਹਦੇ ਵਿੱਚ ਤੇਲ ਭਰ ਜੂਗਾ। ਜੇ ਸਬਜ਼ੀ ਦੇ ਵਿੱਚ ਜ਼ਿਆਦਾ ਤੇਲ ਭਰ ਗਿਆ, ਫਿਰ ਸਬਜ਼ੀ ਖਾਣ ਦਾ, ਠੀਕ ਹੈ ਜੀ, ਸਵਾਦ ਨਹੀਂ ਆਉਣਾ, ਮਜ਼ਾ ਨਹੀਂ ਆਉਣਾ। ਇਸ ਕਰਕੇ ਐਦਾਂ ਦਾ ਕਲਰ ਹੈ ਜਿਹੜਾ ਤੁਸੀਂ ਗੋਭੀ ਦਾ ਉਹ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ ਤੁਸੀਂ ਇਹ ਕਿਸੇ ਭਾਂਡੇ ਦੇ ਵਿੱਚ ਕੱਢ ਲੈਣੀ ਆ। ਤੇ ਹੁਣ ਆਪਾਂ ਫਰਾਈ ਕਰਾਂਗੇ ਆਲੂ, ਠੀਕ ਹੈ ਜੀ।
ਤੇ ਲਓ ਜੀ, ਆਲੂ ਵੀ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ। ਐਦਾਂ ਦਾ ਕਲਰ ਆਪਾਂ ਨੇ ਆਲੂਆਂ ਦਾ ਕਰ ਲੈਣਾ ਹੈ, ਠੀਕ ਹੈ ਜੀ। ਤੇ ਆਲੂ ਜਦੋਂ ਆਪਾਂ ਨੇ ਤੇਲ ਦੇ ਵਿੱਚ ਛੱਡਣੇ ਆ, ਉਸ ਟਾਈਮ ਤੇਲ ਦਾ ਜਿਹੜਾ ਟੈਂਪਰੇਚਰ ਥੋੜ੍ਹਾ ਜਿਹਾ ਤੇਜ਼ ਹੋਣਾ ਚਾਹੀਦਾ। ਤੇ ਜਦੋਂ ਇੱਕ ਦੋ ਮਿੰਟ ਆਲੂ ਫਰਾਈ ਕਰਦੇ ਨੂੰ ਹੋ ਗਿਆ, ਉਸ ਤੋਂ ਬਾਅਦ ਆਪਾਂ ਨੇ ਸੇਕ ਥੋੜ੍ਹਾ ਜਿਹਾ ਘਟਾ ਦੇਣਾ, ਠੀਕ ਹੈ ਜੀ, ਕਿਉਂਕਿ ਆਲੂ ਆ ਜਿਹੜੇ ਵਿੱਚ ਤੇ ਕੱਚੇ ਨਾ ਰਹਿ ਜਾਵੇ। ਆ ਲਓ ਜੀ, ਇਸ ਤਰੀਕੇ ਦੇ ਆਪਾਂ ਨੇ ਆਲੂ ਆ ਜਿਹੜੇ ਫਰਾਈ ਕਰਨੇ ਆ। ਤੇ ਲਓ ਜੀ, ਹੁਣ ਆਪਾਂ ਫਰਾਈ ਕਰੂੰਗੇ ਗਾਜਰਾਂ। ਤੇ ਜਦੋਂ ਵੀ ਸਬਜ਼ੀਆਂ ਆਪਾਂ ਨੇ ਫਰਾਈ ਕਰਨੀਆਂ, ਠੀਕ ਹੈ ਜੀ, ਸੇਕ ਆ ਜਿਹੜਾ ਥੋੜ੍ਹਾ ਜਿਹਾ ਤੇਜ਼ੇ ਹੋਣਾ ਚਾਹੀਦਾ ਏ, ਕਿ ਘੱਟ ਸੇਕ ਦੇ ਵਿੱਚ ਸਬਜ਼ੀਆਂ ਜਿਹੜੀਆਂ ਉਹ ਤੇਲ ਪੀ ਲੈਂਦੀਆਂ ਹੈ, ਠੀਕ ਹੈ ਜੀ। ਫਿਰ ਸਬਜ਼ੀ ਦਾ ਟੇਸਟ ਹੈ ਜਿਹੜਾ ਉਹ ਵਧੀਆ ਨਹੀਂ ਆਉਂਦਾ ਹੈਗਾ। ਤੇ ਲਓ ਜੀ, ਹੁਣ ਆਪਾਂ ਗਾਜਰਾਂ ਨੂੰ ਵੀ ਪਕਾ ਲੂੰਗੇ। ਤੇ ਲਓ ਜੀ, ਗਾਜਰਾਂ ਵੀ ਆਪਣੀਆਂ ਫਰਾਈ ਹੋ ਚੁੱਕੀਆਂ। ਇਸ ਤਰੀਕੇ ਦੀ ਆਪਾਂ ਨੇ ਗਾਜਰਾਂ ਕਰ ਲੈਣੀਆਂ ਏ। ਤੇ ਹੁਣ ਆਪਾਂ ਫਰਾਈ ਕਰਦੇ ਹਾਂ ਫਲੀਆਂ, ਠੀਕ ਹੈ ਜੀ, ਯਾਨੀ ਫਰਾਸਬੀਨ। ਤੇ ਲਓ ਜੀ, ਆਪਣੀਆਂ ਫਲੀਆਂ ਵੀ ਜਿਹੜੀਆਂ ਫਰਾਈ ਹੋ ਚੁੱਕੀਆਂ ਏ। ਤੇ ਲਓ ਜੀ, ਸਬਜ਼ੀਆਂ ਆਪਣੀਆਂ ਫਰਾਈ ਹੋ ਚੁੱਕੀਆਂ। ਆ ਦੇਖੋ ਕਿੰਨੀਆਂ ਵਧੀਆ ਸਬਜ਼ੀਆਂ ਆਪਣੀਆਂ ਫਰਾਈ ਹੋ ਗਈਆਂ। ਤੇ ਹੁਣ ਆਪਾਂ ਇਹਦੀ ਗ੍ਰੇਵੀ ਬਣਾਉਂਦੇ ਆ। ਤੇ ਬਾਕੀ ਜਿਹੜੀ ਸ਼ਿਮਲਾ ਮਿਰਚ ਤੇ, ਠੀਕ ਹੈ ਜੀ, ਫਲੀ ਮਟਰ ਹੈ, ਇਹ ਆਪਾਂ ਮਸਾਲੇ ਦੇ ਵਿੱਚ ਭੁੰਨੂਗੇ। ਐਦਾਂ ਕਰਨ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਇੱਕ ਕੜਾਹੀ ਦੇ ਵਿੱਚ ਪਾਉਂਗੇ ਆਪਾਂ, ਠੀਕ ਹੈ ਜੀ, ਸਰ੍ਹੋਂ ਦਾ ਤੇਲ। ਜਿਹੜੇ ਤੇਲ ਦੇ ਵਿੱਚ ਆਪਾਂ ਨੇ ਸਬਜ਼ੀ ਫਰਾਈ ਕਰੀ ਉਹੀ ਪਾ ਲੈਣਾ। ਥੋੜ੍ਹਾ ਜਿਹਾ ਪਾਉਂਗੇ ਜੀਰਾ ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਤੇ ਜਦੋਂ ਜੀਰਾ ਭੁੰਨਿਆ ਗਿਆ, ਫਿਰ ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ ਤੇ ਆਪਾਂ ਇਹਨੂੰ ਵੀ ਭੁੰਨੂਗੇ। ਤੇ ਜਦੋਂ ਲਸਣ ਭੁੰਨਿਆ ਗਿਆ, ਅੱਧਾ ਕੁ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਮਿਰਚ ਤੇ ਅੱਧਾ ਹੀ ਚਮਚ ਪਾਵਾਂਗੇ ਹਲਦੀ ਦਾ ਤੇ ਇਹਨੂੰ ਹਲਕਾ ਜਿਹਾ ਭੁੰਨੂਗੇ। ਤੇ ਜਦੋਂ ਦੇਗੀ ਮਿਰਚ ਤੇ ਹਲਕੀ ਜਿਹੀ ਭੁੰਨ ਹੋ ਗਈ, ਫਿਰ ਆਪਾਂ ਨੇ ਥੋੜ੍ਹਾ ਜਿਹਾ ਪਾ ਦੇਣਾ ਪਾਣੀ ਇਹਦੇ ਵਿੱਚ। ਪਾਣੀ ਪਾਉਣ ਨਾਲ ਕਿਆ ਹੁੰਦਾ, ਠੀਕ ਹੈ ਜੀ, ਦੇਗੀ ਮਿਰਚ ਦਾ ਤੇ ਹਲਦੀ ਦਾ ਕਦੇ ਵੀ ਕਲਰ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਕਲਰ ਆ ਗਿਆ। ਤੇ ਨਾਲੇ ਆਪਾਂ ਨੇ ਜਿਹੜਾ ਪਿਆਜ਼ਾਂ ਤੇ ਟਮਾਟਰਾਂ ਦਾ ਪੇਸਟ ਬਣਾ ਕੇ ਰੱਖਿਆ ਤਾਂ ਉਹ ਪਾ ਦੂੰਗੇ। ਤੇ ਇਹ ਮਸਾਲੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨੂਗੇ, ਠੀਕ ਹੈ ਜੀ, ਪੰਜ ਤੋਂ ਛੇ ਮਿੰਟ, ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ। ਹੁਣ ਇਹ 'ਚ ਆਪਾਂ ਅੱਧਾ ਕੁ ਚਮਚ ਪਾਉਂਗੇ ਧਨੀਏ ਪਾਊਡਰ ਦਾ ਤੇ ਅੱਧਾ ਕੁ ਚਮਚ ਪਾਉਂਗੇ ਆਪਾਂ ਕਿਚਨ ਕਿੰਗ ਤੇ ਨਾਲੇ ਆਪਾਂ ਪਾ ਲਾਂਗੇ ਇਹਦੇ ਵਿੱਚ ਨਮਕ, ਠੀਕ ਹੈ ਜੀ, ਟੇਸਟ ਅਕੋਰਡਿੰਗ। ਤੇ ਥੋੜ੍ਹੀ ਜਿਹੀ ਪਾ ਲੂੰਗੇ ਆਪਾਂ ਕਸਤੂਰੀ ਮੇਥੀ, ਠੀਕ ਹੈ ਜੀ। ਤੇ ਇਹ ਮਸਾਲੇ ਨੂੰ ਆਪਾਂ ਦੋ ਤਿੰਨ ਮਿੰਟ ਭੁੰਨੂਗੇ। ਤੇ ਲਓ ਜੀ, ਦੋ ਤਿੰਨ ਮਿੰਟ ਮਸਾਲਾ ਭੁੰਨਣ ਤੋਂ ਬਾਅਦ ਫਿਰ ਆਪਾਂ ਇਹ 'ਚ ਐਡ ਕਰੂੰਗੇ ਸ਼ਿਮਲਾ ਮਿਰਚ, ਫਲੀ ਵਾਲੇ ਮਟਰ ਤੇ ਪਿਆਜ਼, ਠੀਕ ਹੈ, ਜਿਹੜਾ ਆਪਾਂ ਨੇ ਇੱਕ ਪਿਆਜ਼ ਕੱਟ ਕੇ ਰੱਖਿਆ ਤਾ। ਤੇ ਹੁਣ ਆਪਾਂ ਨੇ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਆਪਣੀ ਸ਼ਿਮਲਾ ਮਿਰਚ ਤੇ, ਠੀਕ ਹੈ ਜੀ, ਮਟਰ ਜਿਹੜੇ ਉਹ ਗਲ ਨਹੀਂ ਜਾਂਦੇ। ਤੇ ਇੱਕ ਤੁਸੀਂ ਕੰਮ ਕਰਨਾ, ਠੀਕ ਹੈ ਜੀ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਸਿਰਕਾ ਪਾਉਣਾ ਆਪਾਂ ਨੇ, ਠੀਕ ਹੈ ਜੀ, ਇੱਕ ਢੱਕਣ। ਆਹ ਦੇਖੋ, ਸਿਰਕਾ ਪਾਉਣ ਨਾਲ ਨਾ ਸਬਜ਼ੀ ਦਾ ਟੇਸਟ ਹੈ ਜਿਹੜਾ ਥੋੜ੍ਹਾ ਜਿਹਾ ਐਨ ਚਟਪਟਾ ਜਿਹਾ ਹੋ ਜਾਂਦਾ ਹੈ। ਜੇ ਤੁਹਾਡੇ ਕੋਲ ਸਿਰਕਾ ਨਾ ਹੋਇਆ ਤਾਂ ਤੁਸੀਂ ਇਹਦੇ ਵਿੱਚ ਜਾਂ ਫਿਰ ਥੋੜ੍ਹਾ ਜਿਹਾ ਨਿੰਬੂ ਨਿਚੋੜ ਲਿਓ, ਠੀਕ ਹੈ ਜੀ, ਲੈਮਨ। ਤੇ ਲਓ ਜੀ, ਇੱਕ ਟੱਕ ਢੱਕਣ ਆਪਾਂ ਨੇ ਸਿਰਕੇ ਦਾ ਪਾ ਲਿਆ। ਸਬਜ਼ੀ ਦਾ ਟੇਸਟ ਇੰਨਾ ਵਧੀਆ ਹੋ ਜਾਊਗਾ ਨਾ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ। ਤੇ ਹੁਣ ਆਪਾਂ ਨੇ ਸੇਕ ਕਰ ਦੇਣਾ ਮੀਡੀਅਮ, ਤੇ ਹੁਣ ਆਪਾਂ ਇਹਨੂੰ ਪਕਾਉਂਗੇ ਜਦੋਂ ਤੱਕ ਕਿ ਆਪਣੀਆਂ ਸਬਜ਼ੀਆਂ ਨਹੀਂ ਪੱਕ ਜਾਂਦੀਆਂ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਜਿਹੜੀਆਂ ਆਪਣੀਆਂ ਐਡ ਕਰ ਲੂੰਗੇ। ਮਸਾਲਾ ਆਪਣਾ ਐਨ ਬਣ ਗਿਆ ਵਧੀਆ। ਤੇ ਮਿਕਸ ਜਿਹੜੀ ਆਪਾਂ ਨੇ ਫਰਾਈ ਕਰਕੇ ਰੱਖੀ ਤੀ, ਤੁਸੀਂ ਉਦੋਂ ਇਹਦੇ ਵਿੱਚ ਰਲਾਉਣੀ ਆ, ਠੀਕ ਹੈ ਜੀ, ਐਡ ਕਰਨੀ ਆ ਜਦੋਂ ਆਪਣਾ ਜਿਹੜਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਪੱਕ ਜਾਵੇ ਤੇ ਜਿਹੜੇ ਮਟਰ ਹੈ ਤੇ ਸ਼ਿਮਲਾ ਮਿਰਚ ਆ ਉਹ ਗਲ ਜਾਵੇ, ਠੀਕ ਹੈ ਜੀ, ਚੰਗੀ ਤਰ੍ਹਾਂ। ਤੇ ਇਹ ਟਾਈਮ ਤੇ ਸੇਕ ਆ ਜਿਹੜਾ ਤੁਸੀਂ ਘੱਟ ਕਰ ਲਿਓ ਤੇ ਇਹਨੂੰ ਹੌਲੀ ਹੌਲੀ, ਠੀਕ ਹੈ ਜੀ, ਇੱਦਾਂ ਮਿਕਸ ਕਰ ਦਿਓ। ਜੇ ਜ਼ਿਆਦਾ ਤੁਸੀਂ ਇਹਨੂੰ ਹਿਲਾਉਂਗੇ, ਝੱਟ ਪੱਟ ਜੀ ਕਰੋਗੇ, ਫਿਰ ਸਬਜ਼ੀ ਹੈ ਜਿਹੜੀ ਉਹ ਜ਼ਿਆਦਾ ਖਿੱਲਰ ਜੂਗੀ, ਯਾਨੀ ਟੁੱਟ ਜੂਗੀ, ਠੀਕ ਹੈ ਜੀ। ਸੋ ਇੱਦਾਂ ਆਪਾਂ ਨੇ ਇਹ ਮਿਕਸ ਕਰ ਲੈਣੀ ਆ। ਆਹ ਦੇਖੋ ਜੀ, ਮਿਕਸ ਦਾ ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ। ਤੇ ਲਓ ਜੀ, ਇਹਨੂੰ ਮਿਕਸ ਕਰਕੇ ਤੇ ਇਹ ਸਬਜ਼ੀ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਨੇ ਇਹ ਤਿੰਨ ਚਾਰ ਮਿੰਟ ਢੱਕ ਕੇ, ਠੀਕ ਹੈ ਜੀ, ਮੀਡੀਅਮ ਸੇਕ ਪਰ ਪਕਾਉਣੀ ਆ, ਤਾਂ ਜੋ ਮਸਾਲਾ ਹੈ, ਠੀਕ ਹੈ, ਜਿਹੜੀ ਗਰੇਵੀ ਆ ਉਹ ਮਿਕਸ ਸਬਜ਼ੀ ਦੇ ਅੰਦਰ ਤੱਕ ਐਨ ਚਲੇ ਜਾਵੇ, ਮਸਾਲੇ ਦਾ ਵੀ ਜਾਣੀ ਪੂਰਾ ਟੇਸਟ ਆਵੇ। ਤੇ ਲਓ ਜੀ, ਗਰੇਵੀ ਹੈ ਜਿਹੜੀ ਮਿਕਸ ਨਾਲ ਐਨ ਹੁਣ ਲਿਪਟ ਗਈ ਆ। ਤੇ ਹੁਣ ਆਪਾਂ ਇਹਨੂੰ ਪਕਾਉਂਗੇ ਥੋੜ੍ਹੀ ਦੇਰ, ਤਿੰਨ ਚਾਰ ਮਿੰਟ ਢੱਕ ਲੂੰਗੇ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਕੇ। ਤੇ ਸੇਕ ਰੱਖਿਓ ਘੱਟ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ ਕਿੰਨਾ ਵਧੀਆ ਆ ਗਿਆ, ਠੀਕ ਹੈ ਜੀ, ਮਿਕਸ ਵੈਜ। ਤੇ ਹੁਣ ਆਪਾਂ ਇਹ 'ਤੇ ਪਾਉਂਦੇ ਹਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ। ਲਓ ਜੀ, ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਹਲਵਾਈ ਸਟਾਈਲ ਵਿਆਹਾਂ ਸ਼ਾਦੀਆਂ ਵਾਲੀ ਮਿਕਸ ਸਬਜ਼ੀ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਕੱਢਦੇ ਹਾਂ ਪਲੇਟ ਦੇ ਵਿੱਚ। ਤੇ ਲਓ ਜੀ, mix veg sabji ਬਣ ਕੇ ਰੈਡੀ ਹੈ ਜੀ। ਆ ਦੇਖੋ ਕਿੰਨਾ ਪਿਆਰਾ, ਕਿੰਨਾ ਵਧੀਆ ਕਲਰ ਆ ਗਿਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਘਰੇ halwai style mix veg sabji. So video ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਹਾਲੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਲੋ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।